ਧਰਤੀ ਦਾ ਕਲਿਆਣ ਕਰੋ ਆਖਿਰ ਭਗਵਾਨ ਵਿਸ਼ਨੂੰ ਨਾਰਦ ਸੰਵਾਦ ਇਸ ਮੰਚ ਦਾ ਦੂਸਰਾ ਦਿਸ਼ ਹੋਏਗਾ ਮੁਨੀ ਨਾਰਦ ਨੇ ਬੈਕੁੰਠ ਧਾਮ ਦੇ ਵਿੱਚ ਜਾ ਕੇ ਭਗਵਾਨ ਵਿਸ਼ਨੂੰ ਜੀ ਨੂੰ ਸਾਰਾ ਸਮਾਚਾਰ ਸੁਣਾਇਆ ਹੈ ਕਿ ਧਰਤੀ ਦੇ ਉੱਤੇ ਕੀ ਹੋ ਰਿਹਾ ਹੈ ਆਖਿਰ ਨਾਰਾਇਣ देना है मुनि नारद ਨੂੰ ਇਹੇ ਨਾਰਦ ਮੈਂ ਧਰਤੀ ਉਤੇ અવਤਾਰ ਲਵਾਂਗਾ ਕਿ ਜਿੰਨੇ ਵੀ ਰਾक्षਸ ਲੋਕ ਨੇ जय श्री राम जय श्री राम सर ਆਪਣੀ रामलीला कमेटी bari ਦੇ ਸੋ ਸਭ ਤੋਂ ਪਹਿਲਾਂ ਅੱਡੀ ਜੀ ਨੇ ਸ਼੍ਰੀ ਮਹਾਵੀਰ ਆਮਲੀਲਾ ਕਲਾਬ ਨਾਟਕ ਕਲਬ ਮਰਦਾਸਪੁਰ ਇਹ ਜਿਹੜੀ ਤੀਰਨਗੋਤੀ 35 ਸਾਲ ਤੋਂ ਚੱਲ ਰਹੀ ਹੈ। ਔਰ ਇਹਨਾਂ ਦੇ ਜਿਹੜੇ ਕਲਾਕਾਰ ਨੇ ਬਹੁਤ ਆਪਣੇ ਲਗਨ ਦੇ ਨਾਲ ਸਾਰੇ ਕੰਮ ਕਰ ਰਹੇ ਆ। ਸਤਿਹਾਰਾ ਦੇ ਦਿਨ ਬਹੁਤ ਹੀ ਚਹਿਲ ਪਹਿਲ ਹੈ। ਫਿਰ ਰਾਮਲੀਲਾ ਚ ਕਹਿਜਰ ਸਪੋਰਟ ਮਿਲਦੇ ਆ ਤੁ ਲੋਕਾਂ ਦਾ। ਬਿਲਕੁਲ ਜੀ ਬਹੁਤ ਵਧੀਆ ਮਿਲ ਰਿਹਾ ਜੀ। ਇੱਥੇ ਸਾਡੇ ਮੰਚ ਦੇ ਉੱਤੇ ਆਸੇ-ਪਾਸੇ ਕੋਈ ਇੱਕ ਦਮ ਨਹੀਂ ਆ। ਕੋਈ ਸ਼ਰਾਬ ਦਾ ਸੇਵਨ ਕਰਕੇ ਕੋਈ ਵੀ ਨਸ਼ਾ ਕਰਕੇ ਇੱਥੇ ਨਹੀਂ ਆਊਗਾ। ਇਹ ਇਹਦਾ ਮਤਲਬ ਸਾਰੀ ਪਹਿਲਾਂ ਲੋਜਮੈਂਟ ਕਰ ਚੁੱਕੀ ਆ। ਸਰ ਪਿੱਛੇ ਜੀ ਆਪਾਂ ਅਰਿਆਟ ਸਾਹਿਬ ਜਿਹੜੇ ਆ ਬਿਸ਼ਾਰਾ ਕਮਿਟੀ ਦੇ ਪ੍ਰਧਾਨ ਉਹਨਾਂ ਨੇ ਵੀ ਗੱਲ ਕੀਤੀ ਸੀ ਲਾਸਟ ਟਾਈਮ ਕੁਝ ਕਮਟੀਆਂ ਵੱਲੋਂ ਜਿਹੜਾ ਆ ਗਾਣੇ ਤੇ ਜਿਹੜੇ ਨਹੀਂ ਸੁਣਨ ਜੋਗੇ ਜਾਂ ਦੇਖਣ ਜੋਗੇਗੇ ਉਹਨਾਂ ਗਾਣੇ ਤੇ ਜਿਹੜਾ ਆ ਰਿਸ਼ ਦਿਖਾਈ ਗਈ ਉਹਨਾਂ ਬਾਰੇ ਕਿਸ ਤਰ੍ਹਾਂ ਦੀ ਪਾਬੰਦੀ ਹੈ ਜਾਂ ਕਿਸ ਤਰ੍ਹਾਂ ਦੇ ਐਕਟ ਕੀ ਮੇਰੇ ਕੋਈ ਸਾਡੀ ਤੇਰਨ ਤਿੰਨ ਚਾਰ ਸਾਲ ਤੋਂ ਜਿਹਦੀ ਬਿਲਕੁਲ ਪਾਬੰਦੀ ਆ ਕੋਈ ਅਸਲੀ ਗਾਣਾ ਨਹੀਂ ਲੱਗੂਗਾ ਕੋਈ ਸਟੇਜ ਦੇ ਉੱਤੇ ਕੋਈ ਜਿਹੜਾ ਮर्यादा ਤੋਂ ਵੱਖਰਾ ਗਾਣਾ ਹੋਏ ਕੋਈ ਨਹੀਂ ਲੱਗੂਗਾ ਬਿਲਕੁਲ ਮर्यादा ਦੇ ਨਾਲ ਹੀ ਇਹ ਸਾਰਾ ਕੰਮ ਚੱਲੂਗਾ ਬਾਕੀ ਪਬਲਿਕ ਨੂੰ ਆਪਾਂ ਇਹ ਪਹਿਲਾ ਅਨਾਉਂਸਮੈਂਟ ਕਰਦੇ ਆਂ ਭਈ ਸ਼ਰਾਬੀ ਦੇ ਕੋਈ ਤਣਾ ਆਵੇ ਮੰਚ ਦੇ ਜਿਹੜਾ ਕਿ ਸਾਰਿਆਂ ਦੇ ਪਿਹੜਾ ਹਸਰ ਪਵੇ ਪੁਲਿਸ ਪ੍ਰਸ਼ਾਸਨ ਦਾ ਸਰ ਕਿਦਦਰਾ ਪ੍ਰਬੰਧ ਰਿਹਾ ਪ੍ਰਬੰਧ ਬਿਲਕੁਲ ਹੀ ਸਾਨੂੰ ਪ੍ਰਸ਼ਾਸਨ ਦੀ ਪੂਰੀ ਮਤ ਕਰ ਰਿਹਾ ਸੀਐਡੀ ਆਪਣਾ ਕੰਮ ਕਰ ਰਿਹਾ ਪੁਲਿਸ ਆਪਣਾ ਕੰਮ ਕਰ ਰਹੀ ਤਾਂ ਸਰ ਅੱਜ ਦੀ ਜਿਹੜੀ ਪੀੜੀ ਹੈ ਜਿਹੜੇ ਨੌਜਵਾਨ ਹੈ तकरीबन ਮੋਬਾਈਲਾਂ ਵਿੱਚ ਜਿਹੜੇ ਫਸੇ ਨੇ ਉਹ ਰਾਮਲੀਲਾ ਨੂੰ ਇੰਨਾ ਪਸੰਦ ਨਹੀਂ ਕਰਦੇਗੇ ਕੀ ਕਾਰਨ ਹੈਗਾ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਦੇਖੋ ਜੀ ਸਾਡਾ ਸ਼ਹਿਰ ਤੇ ਇਹੋ ਹੀ ਆ ਤੇ ਜਿਹੜੇ ਛੋਟੇ ਬੱਚੇ ਆ ਜਾਂ ਜੰਗ ਬੱਚੇ ਆ ਉਹ ਨਸ਼ੇ ਪੱਤੇ ਛੱਡ ਕੇ ਬਿਲਕੁਲ ਆਰਾਮ ਜੀ ਦੇ ਚਰਨਾਂ ਨਾਲ ਜੁੜਨ ਔਰ ਚੰਗੀ ਸਿੱਖਿਆ ਲੈਣ ਨਾਖੀਆਂ ਤੋਂ ਰਹਿਤ ਰਹਿਣ ਇਹਦੇ ਬਾਰੇ ਅਸੀਂ ਸਾਰਿਆਂ ਨੂੰ ਬੱਚਿਆਂ ਨੂੰ ਸਟੇਜ ਤੋਂ ਲੋਕ ਸਮਝ ਕਰਦੇ ਆ ਕਿ ਨਸ਼ੇ ਵਗੈਰੇ ਦਾ ਸੇਵਨਾ ਨਾ ਕਰਨ ਧਾਰਮਿਕ ਕੰਮਾਂ 'ਚ ਰੁਚੀ ਰਹਿਣ ਜਿਹੜਾ ਗਮ ਦਾ ਖਿਆਲ ਉਧਰੋਂ ਹਟ ਜਾਵੇ ਜੀ ਸਰ ਸਰ ਅੱਜ ਜਿਹੜੀ ਰਾਮਲੀਲਾ ਹੋ ਰਹੀ ਹੈ ਇਹਦੇ ਵਿੱਚ ਕਿਹੜੇ ਕਿਹੜੇ ਜਿਹੜੇ ਅੱਜ ਦ੍ਰਿਸ਼ ਦਿਖਾਏ ਜਾਣਗੇ ਲੋਕਾਂ ਨੂੰ ਅੱਜ ਮਹਾਵੀਰ ਰਾਮਰਾਟਾ ਕਲੱਬ ਨਜ਼ਦੀਕ ਪਾਣੀ ਵਾਲੀ ਟੈਂਕੀ ਹਨੂਮਨ ਚੌਂ ਗੁਰਦਾਸਪੁਰ ਦਾ ਇਹ ਮੰਚ ਪਾਜਾਪ੍ਰਿਤ ਦੂਸਰੀ ਨਾਈਟ ਜਿਹੜੀ ਹੈ ਦਿਖਾਉਣ ਦੇ ਆ ਰਹੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਲੰਕਾਪਤੀ ਰਾਜਾ ਰਾਵਣ ਦਾ ਹੰਕਾਰ ਦਿਖਾਇਆ ਜਾਏਗਾ ਅੱਜ ਉਹਨਾਂ ਨੇ ਇਹ ਸ਼ੋਅ ਕਰਨਾ ਹੈ ਕਿ ਮੇਰੇ ਤੋਂ ਬਲੀ ਕੋਈ ਨਹੀਂ ਹੈ ਇੰਨਾ ਲੋਕਾਂ ਦਾ ਮਾ ਵਿਜੇਤਾ ਹੰਕਾਰ ਹੋ ਗਿਆ ਉਹਨੂੰ ਆਪਣੀ ਤਾਕਤ ਦੇ ਉੱਤੇ ਉਸ ਤੋਂ ਬਾਅਦ ਉਹਨੇ ਸਾਧੂਆਂ ਦੇ ਤੇ ਤਸ਼ੱਦਦ ਕਰਨਾ ਹੈ ਇਹ ਸਾਰੀ ਪੁਕਾਰ ਲੈ ਕੇ ਨਾਰਦ मुनि ਨੇ ਵਿਸ਼ਨੂੰ ਧਾਮ ਜਾਨਕੀ ਵੈਕੁੰਠ ਧਾਮ ਦੇ ਵਿੱਚ ਜਾਣਾ ਹੈ ਤਰਤੀਬੀ ਪੁਕਾਰ ਦੱਸਣੀ ਹੈ ਤੇ ਉਸ ਵੇਲੇ ਭਗਵਾਨ ਵਿਸ਼ਨੂੰ ਨੇ ਨਾਰਦ ਜੀ ਨੂੰ ਇਹ ਸੰਕਲਪ ਦੇ ਇੱਕ वचन ਦੇਣਾ ਹੈ ਕਿ ਮੈਂ ਅਵਤਾਰ ਲੈ ਕੇ ਤਰਤੀ ਲੋਕ ਤੇ ਆ ਰਿਹਾ ਹਾਂ ਤੇ ਰਾਖੀ ਸੰ ਲੋਕਾਂ ਦਾ ਬੁਰੇ ਲੋਕਾਂ ਦਾ ਮੈਂ ਨਾਸ਼ ਕਰਾਂਗਾ ਸੰਹਾਰ ਕਰਾਂਗਾ ਅੱਜ ਦੂਸਰਾ ਦੇਸ਼ੀ ਦਿਖਾਵਾਂਗੇ ਅਸੀਂ ਵਿਸ਼ਨੂ ਉਤਾਰ ਸੁਟੇਕਟਰੀ ਇਹ ਤਾਂ ਨਹੀਂ ਲੈ ਇਹ ਮਿਲਿਕਨੀ ਨਹੀਂ ਕਰਦੇ ਇਹ ਦਿਖਾਈ ਦੇਵੇ 12 ਵਜੇ ਤੱਕ ਅਸੀਂ ਇਹ ਕੀਤਾ ਕਿ 12 ਵਜੇ ਤੱਕ ਸਾਡੀ ਡੀਲ ਨਹੀਂ ਦਾ ਹੋ ਜਾ ਮੈਂ ਉਹ ਚਲਦੀ ਆ ਉਸ ਤੋਂ ਬਾਅਦ ਅਸੀਂ ਨੂੰ ক্লোਜ਼ ਕਰ ਦਿੰਨੇ ਲੋਕਾਂ ਦਾ ਤਾਂ ਹਰ ਕਿਧਰ ਰਿਸਪੋns ਮਿਲ ਰਿਹਾ ਦੇਖੋ ਅੱਛਾ ਰਿਸਪੋns ਮਿਲ ਰਿਹਾ ਹੈ ਪਿਛਲੇ ਸਾਲਾਂ 'ਚ ਕੁਝ ਕ੍ਰੇਜ਼ ਘਟਿਆ ਸੀ ਲੋਕਾਂ ਦਾ ਲੇਕਿਨ ਜਿਉਂ-ਜਿਉਂ ਮੰਤਿਤ ਉੱਤੇ ਚੰਗੀਆਂ ਚੀਜ਼ਾਂ ਦਿਖਾਵਾਂਗੇ ਠੀਕ ਹੈ ਤਾਂ ਲੋਕਾਂ ਦਾ ਕ੍ਰੇਜ਼ ਹੋਵੇਗਾ ਬੱਚਿਆਂ ਨੂੰ ਚੰਗੀ ਗਾਈਡਲਾਈਨ ਦੇਵਾਂਗੇ ਬੱਚਿਆਂ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕਰਾਂਗੇ ਇਸ ਕਰਕੇ ਪੇਰੈਂਟਸ ਜਿਹੜੇ ਨੇ ਉਹ ਵੀ ਸਹਿਯੋਗ ਕਰ ਰਹੇ ਨੇ ਸਾਨੂੰ ਔਰ ਆਪਣੇ ਬੱਚਿਆਂ ਨੂੰ ਸਾਡੇ ਕੋਲ ਭੇਜ ਰਹੇ ਨੇ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਅਧਿਆਤਮ ਦੇ ਉੱਤੇ ਉਹਨਾਂ ਨੂੰ ਸਿੱਖਿਆ ਦੇ ਕੇ ਇਸ ਮੰਚ ਦੇ ਉੱਤੇ ਕਲਾ ਕਰਵਾਉਂਦੇ ਹਾਂ ਉਹਨਾਂ ਕੋਲ ਠੀਕ ਹੈ ਜੀ ਇਹ ਸਾਰੀ ਚੀਜ਼ਾਂ ਜਿਹੜੀ ਹੈ ਇਹ ਮੁੱਖ ਹੈ ਆਪਾਂ लास्ट ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸੰਦੇਸ਼ ਇਹ ਦੇਣੇ ਚਾਹੁੰਦੇ ਆ ਕਿ ਬੁਰਾਈ ਦੇਤੇ ਸੱਚਾਈ ਦੀ ਜਿੱਤ ਹੈ ਅਸੀਂ ਆਪਣੇ ਸਮਾਜ ਦੇ ਵਿੱਚ ਵੱਧ ਰਹੀਆਂ ਕੁਰਤੀਆਂ ਪਾਪ ਅਪਰਾਧ ਨਸ਼ਾ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਰਮਾਇਣ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਇਸ ਸਤਿਯੁਗ ਦਾ ਪ੍ਰਸੰਗ ਹੈ ਕਿ ਅਸੀਂ ਕਾਲੀਯੁਗ ਦੇ ਵਿੱਚ ਜਿਹੜੀ ਹੈ ਇਹ ਪ੍ਰਸਾਫੇ ਚਲਾ ਦਿਖਾ ਰਹੇ ਆ ਲੋਕਾਂ ਨੂੰ ਕਿ ਹਮੇਸ਼ਾ ਬੁਰਾਈ ਦੀ ਹਾਰ ਹੁੰਦੀ ਹੈ ਤੇ ਸਚਾਈ ਦੀ ਜਿੱਤ ਹੁੰਦੀ ਹੈ ਜੇ ਅਸੀਂ ਚੰਗੇ ਕੰਮ ਕਰਾਂਗੇ ਤੇ ਚੰਗਾ ਰਿਜ਼ਲਟ ਆਏਗਾ ਜੇ ਮਾੜੇ ਕਰਾਂਗੇ ਤੇ ਉਹ ਅਸੀਂ ਬੁਰਾਈ ਦੇ ਵਿੱਚ ਹੀ ਗਿਨੇ ਜਾਵਾਂਗੇ ਜਿਹਦੇ ਨਾਲ ਬੁਰਾਈ ਦਾ ਅੰਤ ਕਰਨ ਵਾਸਤੇ ਭਗਵਾਨ ਵਿਸ਼ਨੂੰ ਹੀ ਨੂੰ ਅਵਤਾਰ ਲੈਣਾ ਪੈਂਦਾ ਹੈ ਔਰ ਲਿਆ ਹੈ ਉਹਨਾਂ ਨੇ ਜਿਸ ਨਾਲ ਬੁਰੇ ਲੋਕਾਂ ਦਾ ਉਹਨਾਂ ਨੇ ਸਨਹਾਰ ਕੀਤਾ ਹੈ